ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੀਵਨ ਵਿੱਚ ਦੂਜਿਆਂ ਦੀ ਸ਼ਿਕਾਇਤ ਕਰਨ ਨਾਲੋਂ ਬਿਹਤਰ ਹੈ ਖੁਦ ਨੂੰ ਬਦਲ ਲਵੋ, ਕਿਉਂਕਿ ਪੂਰੀ ਦੁਨੀਆ ਵਿੱਚ ਕਾਰਪੇਟ ਵਿਛਾਉਣ ਨਾਲੋਂ ਚੰਗਾ ਹੈ ਕਿ ਤੁਸੀਂ ਖੁਦ ਆਪਣੇ ਪੈਰਾਂ ਵਿੱਚ ਚੱਪਲ ਪਾ ਲਵੋ। ਇੱਕ ਮਿਡਲ ਕਲਾਸ ਪਰਿਵਾਰ ਦੀ ਛੋਟੀ ਜਿਹੀ ਕਹਾਣੀ, ਜਿਨ੍ਹਾਂ ਦਾ ਸੁਪਨਾ ਸੀ ਕਿ ਉਹਨਾਂ ਦੇ ਘਰ ਇੱਕ ਦਿਨ ਕਾਰ ਆ ਜਾਵੇ। ਬੱਚੇ ਪਾਪਾ ਨਾਲ ਜਿੱਦ ਕਰਦੇ ਸਨ ਕਿ ਪਾਪਾ ਬਸ ਕਾਰ ਖਰੀਦ ਲਵੋ। ਪਿਤਾ ਜੀ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦੇ ਸਨ। ਓਨਾ ਪੈਸਾ ਜਮ੍ਹਾਂ ਨਹੀਂ ਕਰ ਪਾ ਰਹੇ ਸਨ ਕਿ ਕਾਰ ਖਰੀਦ ਲੈਣ। ਉਹਨਾਂ ਦਾ ਇੱਕ ਬੇਟਾ ਅਤੇ ਬੇਟੀ ਸੀ ਅਤੇ ਪਤਨੀ ਵੀ ਕਹਿੰਦੀ ਸੀ ਕਿ ਬੱਚਿਆਂ ਦੀ ਜਿੱਦ ਹੈ ਤਾਂ ਕੁਝ ਕਰੋ, ਸੇਵਿੰਗ ਕਰ ਲਓ, ਲੋਕਾਂ ਤੋਂ ਉਧਾਰ ਲੈ ਲਵੋ, ਬਸ ਕਾਰ ਆ ਜਾਵੇ ਘਰ। ਉਹ ਕਹਿੰਦੇ ਸਨ, ਮੈਂ ਉਧਾਰ ਨਹੀਂ ਲਵਾਂਗਾ, ਪੈਸੇ ਜਮ੍ਹਾਂ ਕਰਾਂਗਾ, ਫਿਰ ਕਾਰ ਖਰੀਦਣ ਜਾਵਾਂਗਾ। ਬਹੁਤ ਮਿਹਨਤ ਕਰਨ ਤੋਂ ਬਾਅਦ ਇੱਕ ਡਾਊਨ ਪੇਮੈਂਟ ਜਿੰਨਾ ਪੈਸਾ ਇਕੱਠਾ ਹੋਇਆ। ਉਸ ਵਿਅਕਤੀ ਨੂੰ ਲੱਗਿਆ ਕਿ ਮੇਰੇ ਪਰਿਵਾਰ ਵਿੱਚ ਸਭ ਤੋਂ ਵੱਡੀ ਖੁਸ਼ੀ ਕਾਰ ਖਰੀਦਣ 'ਤੇ ਆਵੇਗੀ, ਤਾਂ ਉਸਨੇ ਕਿਹਾ, ਚਲੋ ਚੱਲਦਾ ਹਾਂ ਕਾਰ ਖਰੀਦਣ ਲਈ। ਪੂਰੇ ਪਰਿਵਾਰ ਨੂੰ ਇੱਕ ਸਰਪ੍ਰਾਈਜ਼ ਦਿੱਤਾ ਤੇ ਕਿਹਾ, ਚਲੋ ਅੱਜ ਫਾਈਨਲੀ ਉਹ ਸੁਪਨਾ ਪੂਰਾ ਕਰਦੇ ਹਾਂ। ਉਹ ਕਾਰ ਦੇ ਸ਼ੋਅਰੂਮ 'ਤੇ ਗਏ, ਜੋ ਕਲਰ ਪਸੰਦ ਕੀਤਾ ਹੋਇਆ ਸੀ ਬੱਚਿਆਂ ਨੇ, ਉਹੀ ਕਾਰ ਉਹਨਾਂ ਨੇ ਖਰੀਦ ਲਈ। ਕਾਰ ਖਰੀਦਣ ਤੋਂ ਬਾਅਦ ਜਦ ਸਾਰਾ ਪਰਿਵਾਰ ਉੱਥੋਂ ਨਿਕਲਿਆ ਕਾਰ ਵਿੱਚ ਸਵਾਰ ਹੋ ਕੇ, ਉਹਨਾਂ ਦੀ ਇੱਕ ਪਰੰਪਰਾ ਸੀ ਕਿ ਜੋ ਸ਼ਹਿਰ ਦਾ ਸਭ ਤੋਂ ਵੱਡਾ ਮੰਦਰ ਸੀ, ਸਭ ਤੋਂ ਪਹਿਲਾਂ ਕਾਰ ਨੂੰ ਉੱਥੇ ਲੈ ਕੇ ਜਾਣਾ ਹੈ। ਤਾਂ ਉਹ ਜਦੋਂ ਉਸ ਕਾਰ ਵਿੱਚ ਮੰਦਰ ਵੱਲ ਜਾ ਰਹੇ ਸਨ ਤਾਂ ਸ਼ਾਮ ਦਾ ਸਮਾਂ ਸੀ। ਅਚਾਨਕ ਮੌਸਮ ਖਰਾਬ ਹੋ ਗਿਆ, ਤੇਜ਼ ਬਾਰਿਸ਼ ਹੋਣ ਲੱਗੀ, ਹਨੇਰੀ ਚੱਲਣ ਲੱਗੀ ਅਤੇ ਸੜਕ ਕਿਨਾਰੇ ਚੌਰਾਹੇ ਵਿੱਚ ਉਹ ਜਿੱਥੇ ਲਾਲ ਬੱਤੀ 'ਤੇ ਖੜ੍ਹੇ ਹੋਏ ਸਨ, ਉੱਥੇ ਇੱਕ ਵੱਡਾ ਸਾਰਾ ਦਰੱਖਤ ਆ ਕੇ ਉਹਨਾਂ ਦੀ ਕਾਰ 'ਤੇ ਡਿੱਗਿਆ। ਜ਼ੋਰਦਾਰ ਧਮਾਕਾ ਹੋਇਆ, ਲੋਕ ਭੱਜੇ ਬਚਾਉਣ ਦੇ ਲਈ। ਚਾਰੇ ਹੀ ਪਰਿਵਾਰ ਦੇ ਮੈਂਬਰ ਠੀਕ ਸਨ, ਪਰ ਕਾਰ ਬੁਰੀ ਤਰ੍ਹਾਂ ਟੁੱਟ ਗਈ ਸੀ, ਤਹਿਸ ਨਹਿਸ ਹੋ ਗਈ ਸੀ। ਜਿੱਥੇ ਲੋਕ ਨੇੜੇ ਤੇੜੇ ਖੜ੍ਹੇ ਸਨ, ਕਹਿਣ ਲੱਗੇ ਕਿ ਕਾਰ ਖਰੀਦ ਲਈ, ਕਿੰਨੇ ਖਰਾਬ ਮਹੂਰਤ ਵਿੱਚ ਕਾਰ ਖਰੀਦ ਕੇ ਲਿਆਂਦੀ ਹੈ। ਇਹਨਾਂ ਚਾਰਾਂ ਨੂੰ ਹਲਕੀਆਂ ਸੱਟਾਂ ਆਈਆਂ ਸਨ, ਇਹਨਾਂ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ ਤੇ ਜਲਦੀ ਹੀ ਠੀਕ ਹੋ ਗਏ। ਹੁਣ ਘਰ ਦੇ ਬੱਚਿਆਂ ਨੂੰ ਲੱਗਿਆ ਕਿ ਪਾਪਾ ਤਾਂ ਕਾਰ ਵੇਚ ਦੇਣਗੇ। ਪਤਨੀ ਨੂੰ ਵੀ ਲੱਗਿਆ ਕਿ ਹੁਣ ਇਹ ਮਨਹੂਸ ਕਾਰ ਨੂੰ ਰੱਖ ਕੇ ਵੀ ਕੀ ਕਰਾਂਗੇ, ਪਰ ਕਾਰ ਦਾ ਇੰਸ਼ੋਰੈਂਸ ਸੀ, ਸਭ ਚੀਜ਼ਾਂ ਸਨ। ਤਾਂ ਉਸ ਵਿਅਕਤੀ ਨੇ ਕਿਹਾ, ਮੈਂ ਇਹ ਕਾਰ ਵੇਚਾਂਗਾ ਨਹੀਂ, ਮੈਂ ਇਸ ਕਾਰ ਨੂੰ ਠੀਕ ਕਰਾਵਾਂਗਾ, ਕੰਪਨੀ ਵਿੱਚ ਵਾਪਸ ਭੇਜਾਂਗਾ। ਕਾਰ ਰਿਪੇਅਰ ਕਰਵਾਈ ਗਈ। ਦੁਬਾਰਾ ਜਦ ਵਾਪਸ ਕਾਰ ਆਈ, ਉਸ ਵਿਅਕਤੀ ਨੇ ਸਾਰੇ ਪਰਿਵਾਰ ਨੂੰ ਕਿਹਾ, ਆਓ ਦੁਬਾਰਾ ਬੈਠ ਕੇ ਫਿਰ ਚੱਲਦੇ ਹਾਂ। ਸਾਰੇ ਬਹੁਤ ਡਰੇ ਹੋਏ ਸਨ ਕਿ ਹੁਣ ਕੀ ਹੋਵੇਗਾ, ਫਿਰ ਤੋਂ ਉਸੇ ਮਨਹੂਸ ਕਾਰ ਵਿੱਚ ਬੈਠ ਗਏ ਹਾਂ। ਪਰ ਜਿਵੇਂ ਕਿ ਪਰੰਪਰਾ ਸੀ, ਸਭ ਤੋਂ ਪਹਿਲਾਂ ਉਸੇ ਮੰਦਰ ਵਿੱਚ ਗਏ, ਜਾ ਕੇ ਮੱਥਾ ਟੇਕਿਆ, ਪ੍ਰਸ਼ਾਦ ਵੰਡਿਆ, ਆ ਕੇ ਕਲੋਨੀ ਵਿੱਚ ਮਠਿਆਈ ਵੰਡੀ ਗਈ ਅਤੇ ਸਭ ਲੋਕ ਕਹਿਣ ਲੱਗੇ, ਭਾਈ ਸਾਹਿਬ, ਤੁਸੀਂ ਉਹੀ ਗੱਡੀ ਨੂੰ ਠੀਕ ਕਿਉਂ ਕਰਵਾ ਲਿਆ? ਤੁਹਾਨੂੰ ਤਾਂ ਗੱਡੀ ਵੇਚ ਦੇਣੀ ਚਾਹੀਦੀ ਸੀ, ਇੰਨਾ ਵੱਡਾ ਹਾਦਸਾ ਹੋਇਆ ਤੁਹਾਡੇ ਨਾਲ।
ਉਸ ਵਿਅਕਤੀ ਨੇ ਜੋ ਕਿਹਾ, ਉਹੀ ਇਸ ਕਹਾਣੀ ਦਾ ਸਾਰ ਹੈ ਕਿ ਭਾਈ ਸਾਹਿਬ ਉਸ ਕਾਰ ਨੂੰ ਕਿਵੇਂ ਵੇਚ ਦਿੰਦਾ ਜਿਸ ਨੇ ਮੇਰੇ ਪੂਰੇ ਪਰਿਵਾਰ ਨੂੰ ਬਚਾਇਆ। ਉਸ ਦਿਨ ਸਾਡੇ ਉੱਪਰ ਵੱਡੀ ਬਿਪਤਾ ਆਈ ਸੀ ਅਤੇ ਉਸ ਕਾਰ ਨੇ ਸਾਡੀ ਸਭ ਦੀ ਜਾਨ ਬਚਾ ਲਈ। ਜੋ ਸਾਡੀ ਜਾਨ ਬਚਾ ਚੁੱਕੀ ਹੈ, ਉਸ ਨੂੰ ਮੈਂ ਕਦੇ ਵੀ ਆਪਣੇ ਆਪ ਤੋਂ ਦੂਰ ਨਹੀਂ ਕਰਾਂਗਾ। ਇਹ ਬਹੁਤ ਛੋਟੀ ਜਿਹੀ ਕਹਾਣੀ ਹੈ ਜੋ ਦੱਸਦੀ ਹੈ ਕਿ ਜੀਵਨ ਵਿੱਚ ਸਾਰਾ ਖੇਲ ਨਜ਼ਰੀਏ ਦਾ ਹੈ। ਜੇ ਤੁਸੀਂ ਸੋਚਦੇ ਰਹੇ ਕਿ ਸਭ ਮਨਹੂਸ ਹੋ ਰਿਹਾ ਹੈ, ਖਰਾਬ ਹੋ ਰਿਹਾ ਹੈ, ਤਾਂ ਖਰਾਬ ਹੀ ਹੁੰਦਾ ਚਲਾ ਜਾਵੇਗਾ ਅਤੇ ਜੇ ਤੁਸੀਂ ਸੋਚਣਾ ਸ਼ੁਰੂ ਕੀਤਾ ਕਿ ਜੋ ਹੋਇਆ ਉੱਪਰ ਵਾਲੇ ਦਾ ਪਲੈਨ ਹੈ, ਹੋ ਸਕਦਾ ਹੈ ਕਿ ਸਭ ਠੀਕ ਹੋ ਜਾਵੇ, ਇਸ ਲਈ ਉਹਨਾਂ ਨੇ ਅਜਿਹਾ ਕੀਤਾ ਹੈ, ਤਾਂ ਤੁਹਾਨੂੰ ਜ਼ਿੰਦਗੀ ਵਿੱਚ ਆਸ਼ਾ ਦਿਖਣ ਲੱਗੇਗੀ, ਪੋਜ਼ੀਟਿਵਿਟੀ ਦਿਖਣ ਲੱਗੇਗੀ, positive vibes ਤੁਹਾਡੇ ਤੱਕ ਆਉਣ ਲੱਗਣਗੀਆਂ। ਧੰਨਵਾਦ।